ਸਤਿ ਸ਼੍ਰੀ ਅਕਾਲ, Punjabi JK 24x7 ਦੇਖਣ ਵਾਲੇ ਸਾਡੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਮਨਪ੍ਰੀਤ ਕੌਰ। ਦਰਸ਼ਕੋ, ਇਸ ਵਕਤ ਦੀ ਅਪਡੇਟ ਸਰਹੰਦ ਤੋਂ ਨਿਕਲ ਕੇ ਸਾਹਮਣੇ ਆ ਰਹੀ ਹੈ। ਦੱਸਿਆ ਜਾ ਰਿਹਾ ਕਿ ਸਰਹੰਦ ਵਿੱਚ ਵੀ ਅਮੇਰਿਕਾ ਤੋਂ deport ਹੋਏ ਇੱਕ ਨੌਜਵਾਨ, ਜਿਸ ਦਾ ਨਾਮ ਗੁਰਮੀਤ ਸਿੰਘ ਦੱਸਿਆ ਜਾ ਰਿਹਾ ਤੇ ਸਰਹੰਦ ਦੇ ਵਾਰਡ ਨੰਬਰ ਤੇਈ ਤਲਾਨੀਆਂ ਦਾ ਰਹਿਣ ਵਾਲਾ ਹੈ, ਤੇ ਇਸ ਮੌਕੇ ਉਸ ਦੀ ਸਥਿਤੀ ਨੂੰ ਜਾਣਦੇ ਹੋਏ ਅ, ਵਿਧਾਇਕ ਐਡਵੋਕੇਟ ਵਿਧਾਇਕ ਲਖਬੀਰ ਸਿੰਘ ਰਾਏ ਵੱਲੋਂ ਉਸ ਦੇ ਘਰ ਪਹੁੰਚ ਕੇ ਉਸ ਨਾਲ ਜੋ ਹਮਦਰਦੀ ਜਤਾਈ ਗਈ, ਉਸ ਨਾਲ ਮੁਲਾਕਾਤ ਕੀਤੀ ਗਈ ਅਤੇ ਉਹਨਾਂ ਦੀ ਜੋ ਉਸਦੇ ਪਰਿਵਾਰ ਦੀ ਜੋ ਆਰਥਿਕ ਸਥਿਤੀ ਹੈ, ਜੋ ਵਿੱਤੀ ਹਾਲਾਤ ਹਨ, ਉਹਨਾਂ ਸੰਬੰਧੀ ਵੀ ਜਾਣਕਾਰੀ ਹਾਸਲ ਕੀਤੀ ਅਤੇ ਉਹਨਾਂ ਨੂੰ ਭਰੋਸਾ ਵੀ ਦਿਵਾਇਆ ਕਿ ਪੰਜਾਬ ਸਰਕਾਰ ਪ- ਜੋ ਹੈ ਹਮੇਸ਼ਾ ਇਹਨਾਂ ਨੌਜਵਾਨਾਂ ਦੇ ਨਾਲ ਖੜੀ ਹੈ ਤੇ ਉਹਨਾਂ ਵੱਲੋਂ ਸਹਿਯੋਗ ਵੀ ਕੀਤਾ ਜਾਏਗਾ। ਤੇ ਇਸ ਮੌਕੇ ਉਹਨਾਂ ਨੂੰ ਹੋਰਾਂ ਨੌਜਵਾਨਾਂ ਨੂੰ ਵੀ ਅਪੀਲ ਕੀਤੀ ਹੈ ਕਿ ਕੋਈ ਰਜਿਸਟਰਡ ਏਜੰਟਸ ਹੁੰਦੇ ਹਨ, ਉਹਨਾਂ ਤੋਂ ਹੀ ਆਪਣੇ ਪੇਪਰ ਲਗਵਾਏ ਜਾਣ, ਫਾਈਲ ਲਗਵਾਏ ਜਾਏ, ਗੈਰ ਕਾਨੂੰਨੀ ਤਰੀਕੇ ਨਾਲ ਭੇਜਣ ਵਾਲੇ ਏਜੰਟ ਏਜੰਟਾਂ ਤੋਂ ਉਹ ਦੂਰ ਹੀ ਰਹਿਣ। ਅਤੇ ਇਸ ਮੌਕੇ ਬੋਲਦੇ ਹੋਇਆਂ ਅ, ਵਿਧਾਇਕ ਲਖਬੀਰ ਸਿੰਘ ਰਾਏ ਵੱਲੋਂ ਹੋਰ ਕੀ ਕੁਝ ਜਾਣਕਾਰੀ ਦਿੱਤੀ ਗਈ ਹੈ, ਆਓ ਉਹ ਵੀ ਸੁਣਦੇ ਹਾਂ।
ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਕੱਲ੍ਹ ਆਪ ਗਏ ਸੀ। ਇਸ ਤੋਂ ਸਪਸ਼ਟ ਹੈ ਕਿ ਜਿਹੜੀ ਮਾਨ ਸਰਕਾਰ ਦੀ ਇੰਟੈਂਸ਼ਨ ਹੈ, ਉਹ ਸਾਡੇ ਇਸ ਨੌਜਵਾਨਾਂ ਨਾਲ ਹੈ। ਜਿਵੇਂ ਸਾਡੇ ਨੌਜਵਾਨ ਨੇ ਦੱਸਿਆ, ਭਰਾ ਨੇ, ਬਹੁਤ ਮਾੜਾ ਇਹਨਾਂ ਨਾਲ ਹੋਇਆ, ਕਿੰਨੇ ਅਠਾਰਾਂ ਅਠਾਰਾਂ ਘੰਟੇ ਤੁਰੇ ਔਰ ਇਹ ਦੱਸੇ ਕਿ ਉਦਣ ਤੋਂ ਅੱਜ ਪੈਂਟ ਇਹਨਾਂ ਨੇ ਚੇਂਜ ਕੀਤੀ ਹੈ। ਪਾਣੀ ਵੀ ਇਹਨਾਂ ਨੂੰ ਇੱਕ ਘੁ- ਘੁੱਟਾਂ ਦੇ ਤੌਰ ਤੇ ਮਿਲਦਾ ਸੀ। ਸੋ ਇਹ ਬਹੁਤ ਤਰਾਸਦੀ ਹੈ ਔਰ ਸਾਡੀਆਂ ਸਰਕਾਰਾਂ ਪਿਛਲੇ ਨੂੰ ਚਾਹੀਦਾ ਸੀ ਕਿ ਸਾਡੇ ਨੌਜਵਾਨਾਂ ਨੂੰ ਰੋਜ਼ਗਾਰ ਦਿੰਦੇ, ਇੱਥੇ ਹੀ ਅਸੀਂ ਪੰਜਾਬ ਨੂੰ ਦੁਬਾਰਾ ਪੰਜਾਬ ਬਣਾਉਂਦੇ। ਸੋ ਸਾਰੇ ਅਸੀਂ ਲੱਗੇ ਹਾਂ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਅਗਵਾਈ 'ਚ ਕਿ ਅਸੀਂ ਆਪਣੇ ਨੌਜਵਾਨਾਂ ਨੂੰ ਰੋਜ਼ਗਾਰ ਦਈਏ, ਉਹਨਾਂ ਨੂੰ ਬਾਹਰ ਨਾ ਜਾਣਾ ਪਵੇ ਜਾਂ ਉਹਨਾਂ ਨੂੰ ਇੱਥੇ ਕੰਮ ਕਰਨ ਦੀ ਜਿਹੜੀ ਸਹਾਇਤਾ ਕਰੀਏ। ਸੋ ਮਾਨ ਸਰਕਾਰ ਕੋਈ ਸ- ਨਵੀਂ ਰੂਲ ਬਣਾ ਕੇ ਜਿਹੜੇ ਸਾਡੇ ਬਾਹਰ ਗਏ ਨੇ ਬੰਦੇ, ਜਿਨ੍ਹਾਂ ਨਾਲ ਇੰਨਾ ਤਸ਼ੱਦਦ ਹੋਇਆ, ਕੋਈ ਨਾ ਕੋਈ ਮਦਦ ਅਸੀਂ ਜ਼ਰੂਰ ਕਰਾਂਗੇ ਇਹਨਾਂ ਦੀ।
ਅਸੀਂ ਫਿਰ ਹਾਜ਼ਰ ਹੋਵਾਂਗੇ ਨਵੇਂ ਅਪਡੇਟਸ ਦੇ। ਨੂੰ ਲਾਈਕ, ਕਮੈਂਟ ਅਤੇ ਫੋਲੋ ਕਰਨਾ ਨਾ ਭੁੱਲਣਾ। ਧੰਨਵਾਦ।